ਸਿਆਸਤ ਦਾ ਵਾਂਗੂ ਨੀ, ਤੂੰ ਕਿਸੇ ਤੋਂ ਨਾ ਡਰਦੀ ਨੀ ਸਰਕਾਰਾਂ ਵਾਂਗੂ। ਓ ਤੂੰ ਵੀ ਮਾੜੀ ਕਰਗੀ ਨੀ ਸਰਕਾਰਾਂ ਵਾਂਗੂ। ਮੈਂ ਕਿਹਾ ਤੂੰ ਵੀ ਮਾੜੀ ਕਰਗੀ ਨੀ ਸਰਕਾਰਾਂ ਵਾਂਗੂ। ਜਿਵੇਂ ਲੱਖਾ ਸਿਧਾਣਾ ਖੜ੍ਹੇ ਪੰਜਾਬ ਦੇ ਨਾਲ ਕੁੜੇ, ਉਵੇਂ ਤੇਰੇ ਪਿੱਛੇ ਕਾਲੇ ਕਿੰਨੇ ਸਾਲ ਕੁੜੇ। ਤੂੰ ਆਮ ਆਦਮੀ ਵਰਗੀ ਨੀ, ਪਹਿਲਾਂ ਪਹਿਲਾਂ ਚੰਗੀ ਲੱਗਦੀ ਸੀ, ਦਿੱਲੀ ਵਾਂਗੂ ਪਿੱਛੇ ਲਾਰੇ ਨੀ, ਮਿੱਠੇ ਲਾਰੇ ਦੇ ਨਾਲ ਖਾਂਦੀ ਸੀ, ਹਿੰਦੀ ਲਿਖਦੀ, ਹਿੰਦੀ ਪੜ੍ਹਦੀ ਨੀ ਸਰਕਾਰਾਂ ਵਾਂਗੂ। ਮੈਂ ਕਿਹਾ ਤੂੰ ਵੀ ਮਾੜੀ ਕਰਗੀ ਨੀ ਸਰਕਾਰਾਂ ਵਾਂਗੂ। ਮੈਂ ਕਿਹਾ ਤੂੰ ਵੀ ਮਾੜੀ ਕਰਗੀ ਨੀ ਸਰਕਾਰਾਂ ਵਾਂਗੂ। ਅੱਗੇ ਕਹਿੰਦਾ, ਉਹ ਉਮਰ ਤੋਂ ਪਹਿਲਾਂ ਮਰ ਜਾਂਦੇ ਜੋ ਸਿਸਟਮ ਦੇ ਨਾਲ ਭਰਦੇ ਨੇ ਧਰਮਾਂ ਨੂੰ ਮਾੜਾ, ਬੋਲ ਕੇ ਨੀ ਸਿਕਿਉਰਿਟੀ ਭਾਲਦੇ ਫਿਰਦੇ ਨੇ। ਬੱਦਲਾਂ ਨੂੰ ਵੋਟਾਂ ਪਾਈਆਂ ਸੀ ਬਦਲਾਅ ਨੇ, ਤੇਰੇ ਨੂੰ ਕਤਲਾਂ ਕੀ ਸੀ ਬਾਜਿਆ ਬਈ ਚਿੱਟਾ ਵਿਕਦਾ ਵੇ। ਹੁਣ ਕਿਉਂ ਨਾ ਹਾਮੀ ਭਰਦੀ ਸਰਕਾਰਾਂ ਵਾਂਗੂ, ਤੂੰ ਵੀ ਮਾੜੀ ਕਰਗੀ ਨੀ ਸਰਕਾਰਾਂ ਵਾਂਗੂ। ਮੈਂ ਕਿਹਾ ਤੂੰ ਵੀ ਮਾੜੀ ਕਰਗੀ ਨੀ ਸਰਕਾਰਾਂ ਵਾਂਗੂ। ਵਾਅਦੇ ਤਾਂ ਵਾਅਦੇ ਕੀਤੇ ਸੀ, ਪੂਰਾ ਤਾਂ ਇੱਕ ਵੀ ਕਰਿਆ ਨੀ। ਇੱਕ ਮਿੰਟ ਚ ਕੋਡਾ ਖੋਲ ਦੇਵਾਂ ਪਰ ਤੈਥੋਂ ਜ਼ਿਆਦਾ ਜਰਿਆ ਨੀ। ਫੋਨਾਂ ਤੇ ਧਮਕੀਆਂ ਦਿੰਦੇ ਓ, ਸੋਚੀ ਨਾ ਆਈ ਡਰ ਜਾਵੇ, ਝੂਠਾ ਜਿਹਾ ਕੇਸ ਪਵਾ ਕੇ ਕੋਈ ਕਹਿੰਦੇ ਅੰਦਰ ਤੈਨੂੰ ਕਰ ਦਾਂਗੇ। ਤੂੰ ਵੀ ਚੋਰਾਂ ਦੇ ਨਾਲ ਰਲ ਗਈ ਨੀ ਸਰਕਾਰਾਂ ਵਾਂਗੂ, ਤੂੰ ਵੀ ਮਾੜੀ ਕਰ ਗਈ ਨੀ ਸਰਕਾਰਾਂ ਵਾਂਗੂ। ਮੈਂ ਕਿਹਾ ਤੂੰ ਵੀ ਮਾੜੀ ਕਰ ਗਈ ਨੀ ਸਰਕਾਰਾਂ ਵਾਂਗੂ।
Thank you ਬਈ। ਜਿਉਂਦਾ ਰਹਿ ਬਾਈ, ਜਿਉਂਦਾ ਰਹਿ। ਸੋ ਠੀਕ ਹੈ, ਸੋਚ ਸਾਡੀ ਬਿਲਕੁਲ ਜਿਹੜੀਆਂ ਗੱਲਾਂ ਇਸ ਨੌਜਵਾਨ ਨੇ ਕਹੀਆਂ ਨੇ ਕਿ ਕਿਵੇਂ ਸਮੇਂ-ਸਮੇਂ ਤੇ ਹਕੂਮਤਾਂ ਨਾਲ ਟਕਰਾਉਣ ਵਾਲੇ ਲੋਕ ਜਿਹੜੇ ਜੇਲ੍ਹਾਂ 'ਚ ਬੰਦ ਹੁੰਦੇ ਜਾਂ ਮਾਰ ਦਿੱਤੇ ਜਾਂਦੇ ਆ, ਪਰ ਇਹ ਇੱਥੇ ਧਰਤੀ ਦੇ ਵਿੱਚੋਂ ਪੈਦਾ ਨਹੀਂ ਹੋਣੋਂ ਹਟਦੇ। ਇਹ ਸੂਰਮੇ ਜੰਮਦੇ ਰਹਿਣੇ ਆ, ਯੋਧੇ ਇੱਥੇ ਪੈਦਾ ਹੁੰਦੇ ਰਹਿਣੇ ਆ। ਪਰ ਗੱਲਾਂ ਤੇ ਗੌਰ ਕਰਿਓ ਮੇਰਾ ਵੀਰ, ਕੋਈ ਸਵਾਲ ਹੈ ਬਈ?